बंद करो कनकल मुख्य मंत्री भॻवंतान कारपोरेट्री भगवंत मान मु ਲੋਕਾਂ ਦੇ ਜੰਗਵਾਹੀ ਜਰਜੀਤ ਜਬਜੀਤ ਕੁੱਲਤੀ ਭਾਰਤੀ ਕਿਸਾਨ ਜਨੇਕਤਾ ਗਰਾਹਾ ਬਲਾਕ ਡੜਬੇ ਵੱਲੋਂ ਅੱਜ ਜਿਹੜਾ ਲੁਧਿਆਣੇ ਦੇ ਵਿੱਚ ਵੱਡਾ ਰੋਡ ਮਾਰਚ ਹੋ ਰਿਹਾ ਓਥੇ ਟਰੈਕਟਰ ਮਾਰਚ ਹੋ ਰਿਹਾ ਉਹਦੇ ਵਿੱਚ ਸਾਡੇ ਬਲਾਕ ਡੜਬੇ ਵੱਲੋਂ ਸਾਰੇ ਪਿੰਡਾਂ ਦੇ ਕਿਸਾਨ ਮਜ਼ਦੂਰ ਉਸ ਕਾਫਲੇ ਦੀ ਹਮਾਇਤ ਦੇ ਉੱਤੇ ਉਹ ਲੋਕਾਂ ਵਾਸਤੇ ਅੱਜ ਹਮਾਇਤ ਦੇ ਉੱਤੇ ਬੱਡੀ ਗਿਣਤੀ ਦੇ ਵਿੱਚ ਜਾ ਰਹਿਆਂਗੇ ਇਸ ਕਰਕੇ ਸਰਕਾਰ ਦੇ ਕੰਨੀਆਂ ਸੁਣਾਉਣੇ ਕਰਦੇ ਆਂਗੇ ਵੀ ਜਿਹੜੀ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਲਿਆ ਕੇ ਇੱਥੇ ਲੋਕਾਂ ਦੀ ਜ਼ਮੀਨ ਧੱਕੇ ਨਾਲ ਐਕਵਾਇਰ ਕਰਨੀ ਚਾਹੁੰਦੇ ਹੋ ਇਹ ਪੰਜਾਬ ਦੇ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਇਸ ਕਰਕੇ ਮੁੱਖ ਮੰਤਰੀ ਭਵਨਤਮਨ ਸਾਹਿਬ ਨੂੰ ਅਸੀਂ ਬੇਨਤੀ ਕਰ ਦਾਂਗੇ ਤੇ ਚੈਲੰਜ ਵੀ ਕਰ ਦਾਂਗੇ ਵੀ ਇਹ ਜਿਹੜੀ ਤੁਸੀਂ ਪਾਲਿਸੀ ਲੈ ਕੇ ਆਏ ਹੋ ਇਹ ਕਾਰਪੋਰੇਟ ਪੱਖੀ ਹੈਗੀ ਇਹ ਲੋਕ ਜਾਣਦੇ ਨੇ ਇਹ ਲੋਕਾਂ ਨੂੰ ਤੁਸੀਂ ਅਣਪੜ੍ਹਨਾ ਸਮਝੋ ਵੀ ਇਹ ਲੋਕ ਅਣਪੜ੍ਹਨੇਗੇ ਇਸ ਕਰਕੇ ਏ ਜਿਹੜੀ ਤੁਸੀਂ ਨੀਤੀ ਲੈ ਕੇ ਆਏ ਹੋ ਇਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਖੋਹਣ ਦੀ ਤੁਸੀਂ ਕਾਰਪੋਰੇਟ ਦੀ ਪਿੱਖ ਤੇ ਖੜ ਕੇ ਉਹਨਾਂ ਦੀਆਂ ਜ਼ਮੀਨਾਂ ਖੋਹਣੇ ਹੋਗੇ ਇਸ ਕਰਕੇ ਪੁੱਲ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਇਹ ਨਾ ਸਮਝਿਓ ਵੀ ਸਾਡੇ ਪਿੰਡ ਦੀ ਜ਼ਮੀਨ ਨਹੀਂ ਆਈ ਹੈਗੀ ਇਹ ਸੱਚ ਨੂੰ ਸਾਰਿਆਂ ਦੀਆਂ ਜ਼ਮੀਨਾਂ ਆਉਣੇ ਆ ਸਾਰਿਆਂ ਦੀਆਂ ਜੇ ਤੁਸੀਂ ਨਾ ਬੋਲੇ ਇਸ ਕਰਕੇ ਜਿੰਨਾ ਚਿਰ ਇਹ ਨੀਤੀ ਰੱਦ ਨਹੀਂ ਹੁੰਦੀ ਉਹਨਾਂ ਚਿਰ ਇਹ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ ਜਿਵੇਂ ਨਰਿੰਦਰ ਮੋਦੀ ਦੇ ਕਰਿਆ ਪਹਿਲਾਂ ਇਸ ਕਰਕੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪੈ ਰਹੇ ਨੇਗੇ ਅਸੀਂ ਸਮੂਹ ਪਿੰਡਾਂ ਨੂੰ ਬੇਨਤੀ ਕਰਦੇ ਆਂ ਪੰਚਾਂ ਸਰਪੰਚਾਂ ਨੂੰ ਚਾਹੇ ਜਿਹੜੀ ਮਰਜ਼ੀ ਪਾਰਟੀ ਜਰਾ ਹੋ ਤੁਸੀਂ ਪਰ ਸੱਜਣੋ ਜ਼ਮੀਨ ਤੁਹਾਡੀ ਵੀ ਜਾਊਗੀ ਜ਼ਮੀਨ ਕਿਸੇ ਪਾਲ ਚੜਦੇ ਨਹੀਂ ਬਚਦੀ ਇਸ ਕਰਕੇ ਭਰਾਵੋ ਇਹ ਜ਼ਮੀਨ ਬਚਾਉਣ ਵਾਸਤੇ ਆਓ ਲਾਹਮਤ ਹੋਈਏ ਆਓ ਉਸੇ ਤਰ੍ਹਾਂ ਦਾ ਇੱਕ ਮਾਹੌਲ ਬਣਾਈਏ ਤਾਂ ਜਿਹੜਾ ਸਰਕਾਰ ਨੂੰ ਇਹ ਜਿਹੜੀ ਪਾਲਿਸੀ ਲੈ ਕੇ ਆਈ ਆ ਉਹਨੂੰ ਵਾਪਸ ਕਰਨ ਵਾਸਤੇ ਮਜਬੂਰ ਕਰ ਦਈਏ ਹੁਣ ਅਸੀਂ ਨਾਰੇ ਲਵਾ ਕੇ ਥੋ ਕਾਫਲਾ ਮਾਰਚ ਕਰਾਂਗੇ